ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹਰਵੇਲ ਦੇ ਕੋਲ ਦੋਸਤੋ, ਫਾਰਮ ਤੇ ਆਏ ਆ। ਤੇ ਪਸ਼ੂ ਜਿਹੜੇ ਆ ਦੋਸਤੋ ਅੱਜ ਤੁਹਾਨੂੰ ਤਿੰਨ ਦਿਖਾ ਦਾਂਗੇ। ਤੇ ਕਿੰਨੇ ਕੁ ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਨੇ, ਕਿੰਨਾ ਕੁ ਸਮਾਂ ਹੋ ਗਿਆ, ਪੂਰੀ ਡਿਟੇਲ ਜਿਹੜੀ ਆ ਵੀਰ ਹਰਵੇਲ ਦੇ ਕੋਲੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਕੀ ਪਸ਼ੂ ਦੋਸਤੋ ਤੁਸੀਂ ਇੱਕ ਟਾਈਮ ਦੋ ਟਾਈਮ ਚਵਾਈ ਆ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ, ਜਿਸ ਘਰ ਤੋਂ ਆਪਾਂ ਵੀਡੀਓ ਪਾ ਰਹੇ ਹੁੰਦੇ ਆ। ਤੇ ਅੱਜ ਬਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਦੋਸਤੋ, ਤਕਰੀਬਨ ਸਾਢੇ ਕੁ ਪੰਜ ਵਜੇ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਬਾਕੀ ਐਨੀਮਲ ਜਿਹੜਾ ਵੀ ਪਸੰਦ ਆਵੇ ਉਹਦੀ ਚਵਾਈ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਜੋੜ ਸਿੰਘ ਵਾਲੇ ਕਰਨੀ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬੜੇ ਵਧੀਆ, ਬੜੇ ਵਧੀਆ ਭਰਾ, ਹੋਰ ਸੁਣਾ ਕਿਵੇਂ ਆ ਕੰਮ ਸੂਹ ਦਾ?
ਵਧੀਆ ਵਧੀਆ ਚੜ੍ਹਦੀ ਕਿਰਪਾ, ਵਧੀਆ।
ਚੱਲ ਚੰਗੇ ਚਾਹੀਦੇ ਆ। ਤੇ ਕਿੰਨੇ ਕੁ ਪਸ਼ੂ ਅੱਜ ਬਾਈ ਵੇਚਣੇ ਫਿਰ?
ਮੈਂ ਸੰਧੂ ਸਾਹਿਬ ਅੱਜ ਆਪਣੇ ਕੋਲੇ ਇਸ ਟਾਈਮ ਤਿੰਨ ਨਗ ਨੇ, ਦੋ ਮੱਝਾਂ ਨੇ, ਇੱਕ ਗਾਂ ਵਾ ਤੇ ਇਹ ਨੀਲੀ ਦੀ ਆ ਗਈ।
ਠੀਕ ਆ, ਠੀਕ ਆ। ਤੇ ਕਿੰਨਵਾਂ ਸੂਆ ਸੂਈ ਆ? ਪਹਿਲੇ ਨੰਬਰ ਦੀ ਮੱਝ ਦੀ ਗੱਲ ਕਰੀਏ, niliravi ਦੀ ਜਿਹੜੀ ਹੈਗੀ,
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ ਸੂਈ ਆ।
ਹਾਂਜੀ, ਤੇ ਪਿੱਛੇ ਇਹਦੇ ਮੇਲ ਕਾਫ ਆ।
ਅੱਛਾ ਜੀ, ਠੀਕ ਆ,
ਇਹਨੂੰ ਕਰੀਬ ਅੱਜ ਹੋ ਗਏ ਨੇ ਪੰਦਰਾਂ ਸੋਲਾਂ ਦਿਨ ਸੂਈ ਨੂੰ।
ਠੀਕ ਆ। ਦੁੱਧ ਕਿੰਨਾ ਕੁ ਦੇ ਰਹੀ ਫਿਰ ਜੀ ਅੱਜ?
ਸੰਧੂ ਸਾਹਿਬ ਨੌ ਦਸ ਲੀਟਰ ਇਸ ਟਾਈਮ ਇਹਦੇ ਥੱਲੇ।
ਠੀਕ ਆ, ਨੌ ਦਸ ਲੀਟਰ ਜਿਹੜਾ ਭਰਾਵੋ ਦੁੱਧ ਹੈਗਾ, ਦੂਜਾ ਸੂਆ, ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਮੇਲ ਕਾਫ ਆ, ਮੇਲ ਕਾਫ ਆ, ਥੱਲੇ ਕੱਟਾ ਦੋਸਤੋ ਇਸ ਮੱਝ ਦੇ। ਬਾਕੀ ਬਿਲਕੁਲ ਪਤਲੀ ਚਮੜੀ ਦੀ ਮੱਝ ਜਿਹੜੀ ਦੋਸਤੋ ਹੈਗੀ ਆ niliravi ਦੇ ਵਿੱਚ। ਤੇ ਆਹ ਜਿਹੜੀ ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੋਂ।
ਬਹੁਤ ਵਧੀਆ ਸੰਧੂ ਸਾਹਿਬ, ਚੁਆਈ ਚੂਈ ਵੀ ਇੱਕ ਨੰਬਰ।
ਅੱਛਾ, ਦੁੱਧ ਕਿੰਨਾ ਦੱਸਿਆ ਹੁਣ ਜੀ?
ਸੰਧੂ ਸਾਹਿਬ ਨੌ ਦਸ ਲੀਟਰ ਇਸ ਟਾਈਮ।
ਨੌ ਦਸ ਲੀਟਰ ਹੈਗਾ, ਠੀਕ ਹੈ, ਨੌ ਦਸ ਲੀਟਰ ਮਿਲਕ ਕਪੈਸਿਟੀ ਜਿਹੜੀ ਆ ਦੋਸਤੋ ਇਸ ਟਾਈਮ ਆ, ਠੀਕ ਆ। ਬਾਕੀ ਅੱਗੇ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ, ਕੋਈ ਸੇਵਾ ਤੁਸੀਂ ਕਰੋਗੇ ਦੋਸਤੋ ਤੇ ਦੁੱਧ ਵਧਣ ਦੇ ਵੀ ਚਾਂਸ ਹੈਗੇ, ਕਿਉਂਕਿ ਬਿਲਕੁਲ ਤਾਜ਼ੀ ਸੂਈ ਆ। ਤੇ ਬੱਚਾ ਜਿਹੜਾ ਇਹਦੇ ਥੱਲੇ ਮੇਲ ਕਾਫ ਆ, ਕੱਟਾ।
ਸੰਧੂ ਸਾਹਿਬ ਬਹੁਤ ਬਰੀਕੀ ਜਾਂ ਝੋਟੀ, ਸਨੱਪ ਸੋਹਣ ਪੁਣਾ ਬਹੁਤ ਜ਼ਿਆਦਾ, ਚੁਆ ਇੱਕ ਨੰਬਰ ਲੱਗਾ।
ਅੱਛਾ ਜੀ,
ਵੈਸੇ ਚਲੋ ਆਪਾਂ ਚੁਆਈ ਦਿਖਾ ਵੀ ਦਿੰਦੇ, ਪਰ ਇਹ ਹੈ ਕਿ ਵੀਡੀਓ ਮੁੜ ਕੇ ਲੰਬੀ ਹੋ ਜਾਂਦੀ।
ਠੀਕ ਹੈ। ਹੂੰ ਹੂੰ ਆਹ ਲਓ ਜੀ, ਠੀਕ ਆ। ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਘਰ ਪਹੁੰਚ ਕੇ ਕਰ ਲਿਓ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਬਾਅਦ ਵਿੱਚ। ਬਹੁਤੇ ਵੀਰਾਂ ਦੀ ਜਿਹੜੀ ਇੱਕ ਰਿਕੁਐਸਟ ਹੁੰਦੀ ਹੈ ਵੀ ਵੀਡੀਓ ਸ਼ਾਰਟ ਨਹੀਂ ਬਣਾਇਆ ਕਰੀਏ ਆਪਾਂ।
ਬਾਕੀ ਆ ਬੈਕ ਸਾਈਡ ਤੋਂ ਤੁਸੀਂ ਥਣ ਲੇਵਾ ਜਿਹੜਾ।
ਚੰਗੀ ਸੰਧੂ, ਚਵਾਈ 'ਚ ਕੋਈ ਸ਼ੱਕ ਨਹੀਂ।
ਠੀਕ ਹੈ ਜੀ।
ਪਿੱਛੇ ਮੇਲ ਕਾਫ ਆ, ਦਿਖਾ ਦੇ ਥੋੜਾ ਜਿਹਾ।
ਆਹ ਕੱਟਾ ਆ ਗਿਆ, ਠੀਕ ਹੈ ਜੀ। ਨੀਚੇ ਜਿਹੜਾ ਥੱਲੇ ਬੱਚਾ ਆਹ ਮੇਲ ਕਾਫ ਹੈ, ਆਹ ਕੱਟਾ ਦੇਖ ਸਕਦੇ ਹੋ, ਠੀਕ ਆ। ਅੱਜ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਇਸ ਮੱਝ ਸੂਈ ਨੂੰ। ਤੇ ਇਸ ਤੋਂ ਬਾਅਦ ਇੱਕ ਹੋਰ ਆਪਾਂ ਤੁਹਾਨੂੰ ਜਿਹੜੀ ਦੋਸਤੋ ਮੱਝ ਖੋਲ ਆ ਜੋ ਰੇਟ ਦਾ ਰੇਟ ਬਾਈ ਇਹਦਾ ਰਹਿ ਗਿਆ ਸੀ ਬਾਈ ਹਰਵੇਲ ਸਿੰਘ
ਇਹ ਸੰਧੂ ਸਾਹਿਬ ਠੀਕ ਇਹਦਾ ਸੰਧੂ ਸਾਹਿਬ ਰੇਟ ਆ ਜਿਹੜਾ ਲਾਇਆ ਤੇ ਆ ਸਾਢੇ ਸਤੱਤਰ ਹਜ਼ਾਰ ਡਿਮਾਂਡ ਆ, ਉਹਦੇ ਚੋਂ ਵੀ ਆਪਾਂ ਥੋੜਾ ਬਹੁਤਾ ਮਾਨਤਾਨ ਜਿਹੜਾ ਕਰਾਂਗੇ,
ਸਾਢੇ ਸਤੱਤਰ ਹਜ਼ਾਰ ਦੇ ਵਿੱਚੋਂ, ਸਾਢੇ ਸਤੱਤਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਭਰਾਵੋ।
ਮਾਨਤਾਨ ਕਰਾਂਗੇ।
ਬਾਕੀ ਮੈਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਕਮੀ ਪੇਸ਼ੀ ਨਹੀਂ ਨਜ਼ਰ ਆਊਗੀ।
ਬਿਲਕੁਲ
ਆ ਵੇਖੋ, ਠੀਕ ਆ, ਮੂੰਹ ਮੱਥੇ ਦੀ, ਠੀਕ ਆ,
ਕੱਲੀ ਕੱਲੀ ਨਾ ਸੰਧੂ ਸਾਹਿਬ ਦਿਖਾ ਸਕਦੇ ਬਿਲਕੁਲ।
ਬਿਲਕੁਲ ਜੀ ਬਿਲਕੁਲ। ਬਾਕੀ ਵੇਣ ਬੂਣ ਵੇਖੋ ਤੁਸੀਂ,
ਸੰਧੂ ਸਾਹਿਬ ਇੱਕ
ਠੀਕ ਆ। ਇਸ ਤੋਂ ਬਾਅਦ ਅੱਗੇ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਇਹ ਮੱਝ ਆ ਗਈ ਆ, ਤੀਜਾ ਸੂਆ ਸੂਈ ਆ।
ਇਹ ਸੰਧੂ ਤੀਜੇ ਸੂਏ ਸੂਈ ਆ ਤੇ ਇਹ ਨੀਲੀ ਦਾ ਵੀ ਪੱਖ ਰੱਖਦੀ ਆ, ਪਾਕਿਸਤਾਨ ਨੀਲੀ ਦੇ ਵਿੱਚ ਆ ਜਾਂਦੀ ਹੈ।
ਹਾਂ, ਬਾਈ ਹਰਵੇਲ ਕਹਿੰਦਾ ਵੀ ਪਾਕਿਸਤਾਨੀ ਜਿਹੜਾ ਦੋਸਤੋ niliravi ਟੱਚ ਜਿਹਾ ਇਸ ਮੱਝ ਦੇ ਵਿੱਚ ਆ, ਤੀਜਾ ਸੂਆ। ਤੇ ਮਗਰਲੇ ਪਾਸੇ ਖੁਰ ਵੀ ਧੋਤੇ ਆ, ਤੁਹਾਨੂੰ ਨਜ਼ਰ ਆ ਜਾਣਗੇ।
ਬਿਲਕੁਲ ਅੱਖ ਬਿੱਲੀ ਆ।
ਤੇ ਅੱਖ ਉੱਖ ਬਿੱਲੀ ਆ, ਠੀਕ ਹੈ ਜੀ, ਅੱਖ ਬਿੱਲੀ ਆ। ਤੇ ਪੇਟ ਪੂਟ ਵੇਖੋਗੇ, ਭਾਰਾ ਸਰੀਰ, ਬਣਤਰ ਪੂਰੀ ਭਾਰੀ ਆ। ਤੇ ਥੱਲੇ ਬੱਚਾ ਕੱਟੀ ਆ ਗਈ ਇਹਦੇ।
ਪਿੱਛੇ ਸੰਧੂ ਸਾਹਿਬ ਕੱਟੀ ਇੱਕ ਅਲੱਗ ਹੀ ਚੀਜ਼ ਆਈ ਹੈ, ਕੁਦਰਤੀ ਜਿਵੇਂ ਕਹਿ ਸਕਦੇ ਆਪਾਂ।
ਅੱਛਾ, ਜਿਹੜੀ ਕੱਟੀ ਦੋਸਤੋ ਇਹਦੇ ਥੱਲੇ ਬਿਲਕੁਲ ਵੇਖੋਗੇ ਤੁਸੀਂ ਤੇ ਕਾਇਰ ਹੋ ਜਾਓਗੇ ਵੀ ਬਹੁਤ ਵਧੀਆ ਚੰਗੀ ਸ਼ੌਕੀਨ ਤੋਹਫਾ ਚੀਜ਼ ਆਈ ਹੈ ਕੱਟੀ। ਕੱਟੀ ਬਹੁਤ ਸਟੈਂਡਰਡ ਦੀ ਪਾਈ ਇਸ ਮੱਝ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਫਿਲਹਾਲ ਆਹ ਤੁਸੀਂ ਮੱਝ ਦੇਖ ਰਹੇ ਹੋ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ। ਤੇ ਅੱਜ ਕਿੰਨਵੇਂ ਦਿਨ 'ਚ ਚੱਲਣ ਡਈ ਏ?
ਇਹ ਸੰਧੂ ਸਾਹਿਬ ਦੂਜਾ ਦਿਨ ਆ, ਤਾਂ ਇਹਦੇ ਥੱਲੇ ਹੁਣ ਅੱਠ ਨੌ ਕਿਲੋ ਬੋਲਾ ਹੀ ਆ, ਪਰ ਜਿੱਥੋਂ ਤੱਕ ਉਮੀਦ ਆ ਸੰਧੂ ਸਾਹਿਬ ਤੇਰਾਂ ਲੀਟਰ ਦੀ ਚੁਆਈ ਕਰਾਉਣੀ ਚਾਹੀਦੀ ਇਹਨੂੰ।
ਦੂਜਾ ਦਿਨ। ਬੌਲਾ ਕਿੰਨਾ ਹੈ? ਅੱਠ ਨੌ ਕਿਲੋ। ਠੀਕ ਹੈ ਭਰਾ, ਅੱਠ ਨੌ ਕਿਲੋ ਜਿਹੜਾ ਦੋਸਤੋ ਹੁਣ ਬੌਲਾ ਇਹਦੇ ਥੱਲੇ, ਠੀਕ ਆ।
ਹਾਂ ਨਹੀਂ ਤਾਂ ਜੇ ਬੌਲੇ ਤੋਂ ਅਕੋਰਡਿੰਗ ਆਪਾਂ ਹਿਸਾਬ ਲਾ ਸਕਦੇ ਆ ਕਿ ਇਹਨੂੰ ਦੁੱਧ ਜਿਹੜੀ ਆ ਕੋਈ ਬਾਰਾਂ ਤੇਰਾਂ ਚੌਦਾਂ ਦੇ ਵਿਚਕਾਰ ਚੱਲਣਾ ਚਾਹੀਦਾ।
ਹਾਂ ਠੀਕ ਆ। ਤੇ ਮਗਰ ਬੱਚਾ ਜਿਹੜਾ ਆਹ ਕੱਟੀ ਵਿਖਾਉਣੇ ਦੋਸਤੋ, ਆਹ ਤੋਹਫਾ ਚੀਜ਼ ਹੈ, ਆਹ ਵੇਖੋ ਕੱਟੀ, ਆਹ ਕਰੋ ਚੈੱਕ।
ਇੱਕ ਅਲੱਗ ਹੀ ਚੀਜ਼ ਹੈ ਕੁਦਰਤੀ, ਜਿਵੇਂ ਕਹਿ ਸਕਦੇ ਪ੍ਰਮਾਤਮਾ ਨੇ ਇਹਨੂੰ ਘੜ ਘੜ ਕੇ ਬਣਾਇਆ ਹੁੰਦਾ, ਹਰ ਇੱਕ ਚੀਜ਼ ਲੱਗੀ ਹੋਈ।
ਹੂੰ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ।
ਦੇਖੋ ਨੀਲੀ, ਪਰ ਸੰਧੂ ਸਾਹਿਬ ਹੈ ਸੀਮਨ ਦੀ ਆ, ਪਰ ਇਹਦੇ ਬਾਰੇ ਨਹੀਂ ਪਤਾ ਕਿ ਕਿਹੜੇ ਸੀਮਨ।
ਮਾਰਕਿੰਗ ਮੂਰਕਿੰਗ ਪੂਰੀ ਹੈ। ਹੂੰ ਬਿਲਕੁਲ ਬਿਲਕੁਲ।
ਤਾਂ ਚੰਗਾ ਕੱਦ ਕਾਠ ਆ ਕੱਟੀ ਦਾ, ਪਿੱਠ ਪੁੜਾ, ਹਰ ਇੱਕ ਨਿਸ਼ਾ ਆ ਪਿੱਛੇ ਦਿਖਾਓ ਸੰਧੂ ਸਾਹਿਬ, ਹਰ ਇੱਕ ਚੀਜ਼ ਇਹ ਕਵਰ ਕਰਦੀ, ਨੀਲੀ ਦਾ ਪੱਖ ਰੱਖਦੀ,
ਬਾਕੀ ਆਹ ਗਿੱਲਾ ਨੜੂ ਹੈ ਜੀ, ਠੀਕ ਆ। ਸੂ ਸਾਧ ਨਿਸ਼ਾਨ ਪੂਰਾ। ਲਓ
ਪਿਓਰ ਨੀਲੀ ਦੇ ਵਿੱਚ ਆਪਾਂ ਇਹਨੂੰ ਜਿਹੜੀ
ਠੀਕ ਆ। ਇਹ ਡਿਮਾਂਡਾਂ ਦੋ ਪੂਰੀਆਂ ਹੋ ਜਾਣਗੀਆਂ ਦੋਸਤੋ, ਇੱਕ ਦੁੱਧ ਬਾਅਦ ਵਾਲੀ ਵੀ ਪੂਰੀ ਹੋ ਜੂਗੀ ਤੇ ਇੱਕ ਕੱਟੀ ਬਹੁਤੇ ਵੀਰ ਜਿਵੇਂ ਸ਼ੌਕੀਨ ਲੱਭਦੇ ਹੋ ਤੁਸੀਂ, ਉਹ ਜਿਹੜੀ ਤੁਹਾਨੂੰ ਇੱਕ ਗਿਫਟ ਹੀ ਨਾਲ ਮਿਲਣਾ। ਤੇ ਆਹ ਮੱਝ ਜਿਹੜੀ ਹੈਗੀ, ਠੀਕ ਹੈ ਜੀ, ਤੀਜਾ ਸੂਆ ਤੇ ਅੱਠ ਨੌ ਅੱਠ ਨੌ ਜਿਹੜਾ ਬੌਲੇ ਦੇ ਵਿੱਚ ਚੱਲਦੀ ਪਈ ਆ, ਅੱਜ ਦੂਜਾ ਦਿਨ ਆ।
ਅੱਜ ਦੂਜੇ ਦਿਨ 'ਚ ਹੀ ਆ।
ਤੇ ਬਾਈ ਹਰਵੇਲ ਸਿੰਘ ਕਿੰਨਾ ਕੁ ਮੁੱਲ ਫਿਰ ਲੈਣ ਦੇਣ ਦਾ ਰੱਖਿਆ ਹੋਇਆ?
ਆ ਸੰਧੂ ਸਾਹਿਬ ਇਹਦਾ ਸਾਢੇ ਬਿਆਸੀ ਆ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਸਾਢੇ ਬਿਆਸੀ। ਠੀਕ ਹੈ ਭਰਾ, ਸਾਢੇ ਬਿਆਸੀ ਦੇ ਵਿੱਚੋਂ ਭਰਾਵੋ ਥੋੜ੍ਹਾ ਬਹੁਤਾ ਮਾਣ ਤਾਣ ਜਿਹੜਾ ਹੋ ਜਾਊਗਾ, ਠੀਕ ਆ, ਘਰ ਆਇਆਂ ਦਾ। ਬਾਕੀ ਮੱਝ ਵੀ ਪਸੰਦ ਆ ਜਾਊਗੀ ਤੁਹਾਨੂੰ, ਬੱਚੇ ਸੋਹਣੇ ਪਾਉਂਦੀ ਆ, ਅੱਗੇ ਤੁਸੀਂ ਇਸ ਉਮੀਦ ਦੇ ਨਾਲ ਲੈ ਕੇ ਜਾ ਸਕਦੇ, ਕਿਉਂਕਿ ਸਾਹਮਣੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕੱਟੀ ਬਹੁਤ ਚੰਗੀ ਸੋਹਣੀ ਪਾਈ ਆ, ਇੱਕ ਵਾਰੀ ਫੇਰ ਤੁਸੀਂ ਆ ਦੇਖੋ, ਠੀਕ ਆ।
ਕੱਟੀ ਕਾਫੀ ਖੂਬਸੂਰਤ ਪਾਤੀ ਇਸ ਮੱਝ ਨੇ। ਤੇ ਅੱਗੇ ਵੀ
ਤੇ ਸੰਧੂ ਸਾਹਿਬ, ਜਿੱਥੋਂ ਤੱਕ ਉਮੀਦ ਹੈ ਕਿ ਬੱਚਾ ਬਿਲਕੁਲ ਤੰਦਰੁਸਤ ਰਹੂਗਾ, ਬਿਲਕੁਲ ਐਕਟਿਵ ਬੱਚਾ।
ਹੂੰ ਬਿਲਕੁਲ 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 ਕਿਸੇ ਚੰਗੇ ਮਾਲੀ ਦਾ ਵੀ। ਅੱਖ ਉੱਖ ਬੜੀ ਸੋਹਣੀ ਆਈ ਆ, ਠੀਕ ਆ।
ਇਹ ਸੰਧੂ ਸਾਹਿਬ ਵੱਛੀ ਆ, ਮੂੰਹ ਚੌਕੀ ਆ।
ਹੂੰ
ਇਹ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਆ।
ਅੱਛਾ ਜੀ।
ਪਿੱਛੇ ਇਹਦੇ ਜਿਹੜੀ ਸਨੈਪਰ ਦੀ ਆ ਗਈ ਉਹ ਵੱਛੀ, ਤਾਂ ਇਹਨੂੰ ਸੂਈ ਨੂੰ ਅੱਜ
ਹੂੰ ਠੀਕ ਹੈ ਜੀ। ਚਾਲੀ ਇੱਕ ਸੌ ਵੀਹ ਦੀ ਜਿਹੜੀ ਦੋਸਤੋ ਡੈਨਮਾਰਕ ਸੀਮਨ ਦੀ ਜਿਹੜੀ ਇਹ ਵੱਛੀ ਤੁਸੀਂ ਦੇਖ ਰਹੇ ਹੋ ਸਾਹਮਣੇ, ਪਲੂਣ ਵੱਛੀ ਸੂਈ ਆ, ਪਹਿਲਾ ਸੂਆ, ਚਾਰ ਦੰਦ ਮੂੰਹੋਂ ਆ, ਠੀਕ ਆ। ਆਰਡਰ ਕੁਆਲਿਟੀ ਬਹੁਤ ਕਾਫੀ ਖੂਬਸੂਰਤ ਆ। ਤੇ ਮਗਰ ਬੱਚਾ ਕਿਹੜਾ ਹੈ ਸੀਮਨ ਦਾ ਜੀ?
ਇਹ ਸੰਧੂ ਸਾਹਿਬ ਸਨੈਪਰ ਦਾ ਬੱਚਾ ਹੈ,
ਅੱਛਾ, ਸਨੈਪਰ ਦਾ। ਮਗਰ ਵੱਛੀ ਹੈ ਫੀਮੇਲ?
ਵੱਛੀ ਆ ਗਈ ਹੈ ਜੀ।
ਠੀਕ ਹੈ ਜੀ, ਮਗਰ ਵੱਛੀ ਆ, ਫੀਮੇਲ ਕਾਫ ਆ ਦੋਸਤੋ, ਉਹ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ। ਕਿੰਨੇ ਕੁ ਦਿਨ ਦੀ ਸੂਈ ਆ ਵੱਛੀ ਨੂੰ?
ਇਹ ਸੰਧੂ ਸਾਹਿਬ ਪਰਸੋਂ ਸੂਈ ਜੀ,
ਪਰਸੋਂ ਸੂਈ ਆ, ਅੱਜ ਤੀਜਾ ਦਿਨ ਆ, ਠੀਕ ਆ।
ਇਹ ਤੀਜਾ ਦਿਨ।
ਤੇ ਆਹ ਕਰੋ ਚੈੱਕ ਜੀ, ਬਹੁਤ ਜਾਤ ਪਾਤ ਵਾਲੀ ਆ ਦੋਸਤੋ, ਡੈਨਮਾਰਕ ਸੀਮਨ ਦੀ ਵੱਛੀ ਆ ਤੇ ਫੁੱਲ ਬਰੀਡ ਦੇ ਵਿੱਚ ਆ, ਠੀਕ ਆ। ਫੁੱਲ ਬਟਾ ਫੁੱਲ ਬਰੀਡ ਆ, ਆਰਡਰ ਕੁਆਲਿਟੀ ਕਾਫੀ ਖੂਬਸੂਰਤ, ਥਣ ਥੁਣ ਨਖੇੜ ਦੇ ਵਿੱਚ ਬਹੁਤ ਜ਼ਿਆਦਾ ਕਾਇਮ ਲੱਗਾ ਜੀ, ਠੀਕ ਹੈ ਜੀ। ਪੂਰਾ ਕੰਮ ਸੂਤ ਆ। ਤੇ ਆਹ ਵੇਖੋ ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ, ਥਣ ਥੁਣ ਬਿਲਕੁਲ ਮੁੱਠੀ ਵਾਲਾ ਤੇ ਸ਼ਾਈਨਿੰਗ ਵੈੜ ਦੇ ਵਿੱਚ ਤੁਸੀਂ ਜਿਹੜੀ ਆ ਦੋਸਤੋ ਆਪ ਨਜ਼ਰ ਮਾਰ ਕੇ ਦੇਖ ਲਓ। ਕੱਦ ਕਾਠੀ ਤੁਸੀਂ ਜਿਹੜਾ ਇੰਨੀ ਮੈਜਰਮੈਂਟ ਕਰ ਸਕਦੇ ਹੋ ਵੀ ਫੁੱਲ ਹਾਈਟ ਦੇ ਵਿੱਚ ਆ। ਹਜੇ ਮੂੰਹੋਂ ਚਾਰ ਦੰਦ ਆ, ਠੀਕ ਆ, ਮੂੰਹੋਂ ਚਾਰ ਦੰਦ ਆ।
ਚੰਗੀ ਵੱਛੀ ਸ਼ਕੀਨ,
ਤੇ ਵੇਖਿਆ ਜੀ, ਠੀਕ ਆ।
ਥਣ ਤਾਂ ਪੀੜੀਆਂ ਦੇ ਪਾਵੇ ਵਾਂਗੂ ਲੱਗੇ ਨੇ।
ਅੱਜ ਬਾਈ ਹਰਵੇਲ ਨੇ ਵੀ ਕਹਿਤਾ ਵੀ ਜਿਹੜੇ ਥਣ ਆ ਪੀੜ੍ਹੀ ਦੇ ਪਾਵਿਆਂ ਵਰਗੇ ਆ, ਠੀਕ ਆ। ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਤੇ ਬੱਚੇ ਤਾਂ ਬਹੁਤ ਜ਼ਿਆਦਾ ਕਰਦੀ ਹੈ ਦੋਸਤੋ। ਬੱਚਾ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਕਲੋਜ਼ਲੀ ਦਿਖਾਉਣੇ ਆ। ਆਹ ਵੇਖੋ ਨੇੜੇ ਤੋਂ ਤੁਸੀਂ ਬੱਚਾ, ਠੀਕ ਹੈ ਜੀ। ਚੰਗੀ ਸੋਹਣੀ ਵੱਛੀ ਪਾਈ ਹੈ ਦੋਸਤੋ, ਦੋਨੋਂ ਮਦਰ ਤੇ ਡਾਕਟਰ ਬਿਲਕੁਲ ਜਿਹੜਾ ਦੋਸਤੋ ਬਰੀਡ ਦੇ ਵਿੱਚ ਫੁੱਲ ਬਟਾ ਫੁੱਲ ਨੇ, ਠੀਕ ਆ।
ਚੰਗੇ ਫਾਰਮ ਤੋਂ ਲਿਆਂਦੀ ਸੀ ਸੰਧੂ ਸਾਹਿਬ ਆਪਾਂ ਵੱਛੀ।
ਠੀਕ ਹੈ ਜੀ। ਬਾਕੀ ਥਣ ਥੁਣ ਦੀ ਸ਼ੇਪ ਬਹੁਤ ਵਧੀਆ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ।
ਚਵਾਈ ਵੀ ਬਹੁਤ ਵਧੀਆ। ਇਸ ਟਾਈਮ ਸੰਧੂ ਸਾਹਿਬ ਇਹਦੇ ਥੱਲੇ ਕੋਈ ਬਾਰਾਂ ਕੁ ਲੀਟਰ ਦੇ ਲਗਭਗ ਬੋਲ ਆਈ, ਸਟਾਰਟਿੰਗ ਤੋਂ ਹੀ ਚੱਲੀ ਹੈ ਇਹ।
ਹੂੰ
ਉਮੀਦ ਆ ਕਿ ਵੀਹ ਲੀਟਰ ਦੀ ਚਵਾਈ ਕਰਾਊਗੀ।
ਕਰਵਾ ਤੇ ਭਲਾ ਭੁਲਾ ਵੇ ਹੈਗੀਆਂ ਹਜੇ, ਭਲਾ ਚ ਹੈਗੀ ਆ।
ਹਜੇ ਭਲਾ ਜਾ
ਤੇ ਬਾਕੀ ਦੋਸਤੋ ਆ ਤੁਸੀਂ ਦੇਖੋ, ਠੀਕ ਆ, ਹਰ ਪਾਸਿਓਂ ਪੂਰੀ ਹੈ ਦੋਸਤੋ ਵੱਛੀ ਤੇ ਪੂਰੀ ਬਰੀਡ ਦੇ ਵਿੱਚ ਆ। ਤੇ ਸੀਮਨ ਵੀ
ਤੇ ਠੰਡੀ ਠੰਡੀ ਬਹੁਤ ਜ਼ਿਆਦਾ, ਕੋਈ ਇਹ ਨਹੀਂ ਕਿ ਬਿਲਕੁਲ ਉਹ ਲੱਤਾਂ ਛੜਾ। ਇਹਨੂੰ ਕੋਈ ਸੰਧੂ ਸਾਹਿਬ ਨਿਆਣਾ ਪਾਉਣ ਦੀ ਜ਼ਰੂਰਤ ਨਹੀਂ, ਕੁਛ ਨਹੀਂ, ਜਿੱਦਾਂ ਮਰਜ਼ੀ ਇਹਨੂੰ ਚਵਾਈ ਚਲੋ ਜੀ।
ਹੂੰ ਲਓ ਜੀ, ਆਹੋ ਠੀਕ ਆ। ਤੇ ਹਰਵੇਲ ਬਾਈ ਫਿਰ ਲੈਣ ਦੇਣ ਦਾ?
ਲੈਣ ਦੇਣ ਸੰਧੂ ਸਾਹਿਬ ਭਾਵੇਂ ਪਚਾਸੀ ਹਜ਼ਾਰ ਦੀ ਵੱਛੀ ਵੇਚਦੀ ਹੈ, ਪਰ ਆਪਾਂ ਇਹਦਾ ਜਿਹੜਾ ਲੈ ਦੇ ਆ ਬਾਹਠ ਹਜ਼ਾਰ, ਬਾਹਠ ਹਜ਼ਾਰ ਦੀ ਵੱਛੀ ਹੈ ਜੀ।
ਅੱਛਾ ਜੀ, ਬਾਹਠ ਹਜ਼ਾਰ।
ਹਾਂ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਦਾ।
ਅੱਛਾ, ਬਾਹਠ ਹਜ਼ਾਰ ਦੀ ਹਾਂ ਨਾ ਜਿਹੜੀ, ਠੀਕ ਹੈ ਭਰਾ।
ਹਾਂਜੀ ਹਾਂ ਨਾ
ਵੈਸੇ ਦੋਸਤੋ ਨਾਰਮਲੀ ਤੁਸੀਂ ਵੱਛੀਆਂ ਦਾ ਮੁੱਲ ਸਾਰੇ ਵੀਰ ਜਾਣਦੇ ਹੋ, ਕੋਈ ਕਹਿਣ ਦੀ ਗੱਲ ਨਹੀਂ। ਬਾਹਠ ਹਜ਼ਾਰ ਦੀ ਆ, ਪੂਰੀ ਬਰੀਡ ਦੇ ਵਿੱਚ ਆ, ਫੁੱਲ ਬਟਾ ਫੁੱਲ ਬਰੀਡ ਆ। ਜੇਕਰ ਬਰੀਡ ਨਾ ਵੀ ਹੁੰਦੀ ਤਾਂ ਫਿਰ ਵੀ ਜਿਹੜਾ ਵੱਛੀਆਂ ਫੁੱਲ ਪਹਿਲਣ ਵੱਛੀਆਂ, ਪਲੂਣ ਵੱਛੀਆਂ ਜਿਹੜੀਆਂ ਦੋਸਤੋ ਇੰਨੇ ਕੁ ਰੇਟ ਦੀਆਂ, ਇਹੋ ਜਿਹੀ ਅਡਰ ਕੁਆਲਿਟੀ ਤੇ ਥਣ ਦੀ ਵਿੱਥ ਵਿਰਲ ਵਾਲੀਆਂ ਨਾਰਮਲੀ ਇੱਥੋਂ ਤੱਕ ਮਿਲਦੀਆਂ ਨੇ। ਪਰ ਇੱਥੇ ਤੁਸੀਂ ਬਿਲਕੁਲ ਫੁੱਲ ਬਰੀਡ ਦੇ ਵਿੱਚ ਦੋਨੋਂ ਜਿਹੜੀਆਂ ਦੋਸਤੋ ਚੀਜ਼ਾਂ ਲੈ ਕੇ ਜਾਓਗੇ, ਠੀਕ ਆ। ਰੇਟ ਭਾਅ ਪੜਤਾ ਜਾਇਜ਼ ਲੱਗੂਗਾ ਤੁਹਾਨੂੰ, ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਠੀਕ ਆ। ਤੇ ਹਰਵੇਲ ਬਾਈ, ਇਸ ਤੋਂ ਬਾਅਦ ਇਹ ਤਿੰਨ ਪਸ਼ੂ ਵਿਖਾਊ ਸੀ ਅੱਜ,
ਹਾਂਜੀ, ਤਿੰਨ ਇੱਕ ਬਾਈ ਕੱਟੀ ਆ ਨੀਲੀ।
ਦਿਖਾਈਏ ਜੀ।
ਹਾਂਜੀ
ਇੱਕ ਕੱਟੀ ਹੈ ਦੋਸਤੋ, ਨੀਲੀ ਦੇ ਵਿੱਚ ਪੈਂਦੀ ਆ, niliravi ਦੇ ਵਿੱਚ ਪੈਂਦੀ ਆ, ਠੀਕ ਆ। ਤੇ ਨੀਲੀ ਦੀ ਤੁਸੀਂ ਸਮਝ ਲਓ, ਚਾਹੇ niliravi ਦੀ ਮੰਨ ਕੇ ਲੈ ਜਾਓ, ਬੱਗੀ ਨਾਸ, ਠੀਕ ਆ, ਬੱਗੀ ਨਾਸ ਇੱਕ ਪਾਸੇ ਆ ਤੇ ਆ ਖੁੱਕ ਜਿਹੜੀ ਹੈ ਜਵਾਬ ਹੈਗਾ, ਬਿੱਲੀਆਂ ਅੱਖਾਂ ਨੇ ਤੇ ਮੱਥਾ ਬੱਲਾ, ਚਾਰੇ ਪੈਰ ਧੋਤੇ ਹੋਏ ਆ ਤੁਸੀਂ ਵੇਖ ਰਹੇ ਹੋ, ਠੀਕ ਆ ਜੀ। ਜਿਹੜੇ ਸ਼ੌਂਕੀ ਵੀਰ ਨੇ, ਕਿਉਂਕਿ ਦੋਸਤੋ ਮੱਝਾਂ ਮੁੱਝਾਂ ਦਾ ਜੇਕਰ ਆਪਾਂ ਗੱਲ ਕਰਨ ਲੱਗੇ ਤੇ ਜੇਕਰ ਅੱਜ ਲੱਖ ਰੁਪਈਆ ਲਾਉਣਾ ਹੋਵੇ ਤੇ ਬਹੁਤ ਵੱਡੀ ਦਿੱਕਤ ਆਉਂਦੀ ਹੈ ਭੈਣ ਭਰਾਵਾਂ ਨੂੰ। ਇੱਥੋਂ ਦੋਸਤੋ ਤੁਸੀਂ ਕਿਉਂਕਿ ਤੂੜੀ ਤੰਦ ਵੀ ਬਣ ਗਿਆ, ਹਰਾ ਚਾਰਾ, ਸੁੱਕਾ ਚਾਰਾ ਹਰ ਇੱਕ ਭੈਣ ਭਰਾਵਾਂ ਦੇ ਕੋਲ ਅੱਜ ਅਵੇਲੇਬਲ ਆ, ਇਕੱਠਾ ਕਰ ਲਿਆ। ਬਾਕੀ ਆਹ ਤੁਸੀਂ ਕੱਟੀ ਲੈ ਕੇ ਜਾ ਸਕਦੇ ਹੋ।
ਸੰਧੂ ਸਾਹਿਬ, ਇਹਦੀ ਮਾਂ ਦਾ ਪੰਦਰਾਂ ਲੀਟਰ ਦਾ ਰਿਕਾਰਡ ਸੀਗਾ ਕੱਟੀ ਦਾ, ਤੇ ਨਾਭੇ ਵਾਲਿਆਂ ਦੇ ਸੀਮਨ ਦੀ ਹੈ।
ਹਾਂਜੀ, ਠੀਕ ਹੈ ਜੀ। ਅੱਛਾ, ਸੀ I R B ਵਾਲਿਆਂ ਦੀ, ਸੀ ਆਰ ਬੀ ਨਾਲ ਨਾਭੇ ਸੀਮਨ ਦੀ ਜਿਹੜੀ ਦੋਸਤੋ ਬੈਂਕ ਦੀ ਇਹ ਜਿਹੜੀ ਸੀਮਨ ਬੈਂਕ ਦੀ ਬੱਚੀ ਆ।
ਹਾਂਜੀ, ਸੀ ਆਰ ਨਾਭੇ ਵਾਲਿਆਂ
ਤੇ ਆਹ ਦੇਖੋ ਜੀ, ਠੀਕ ਹੈ। ਕਿੰਨੇ ਕੁ ਚਿਰ ਦੀ ਉਮਰ ਹੋਊਗੀ? ਪੰਜ ਅੱਠ ਸੱਤ ਮਹੀਨੇ,
ਆ ਹੈਗੀ ਹੈ ਸੰਧੂ ਸਾਹਿਬ, ਕੋਈ ਅੱਠ ਦਸ ਮਹੀਨੇ ਦੀ, ਅੱਠ ਦੇ ਲੱਗ ਦਾ ਹੋਊਗੀ।
ਅੱਠ ਦਸ, ਅੱਠ ਤੋਂ ਲੈ ਕੇ ਦਸ ਕੁ ਮਹੀਨੇ ਦੀ ਉਮਰ ਤੁਸੀਂ ਮੰਨ ਲਓ ਜੀ, ਠੀਕ ਆ।
ਬਾਕੀ ਸੰਧੂ ਸਾਹਿਬ ਇਹਦੀ ਦੁੱਧ ਵਾਲੀ ਵੇਨ ਦਿਖਾਇਓ ਮਾੜਾ ਹਵਾਨੇ ਦੇ ਤੇ, ਬਹੁਤ ਜ਼ਿਆਦਾ ਵਧੀਆ।
ਆਹ ਦੇਖੋ ਦੋਸਤੋ, ਵੇਨ ਵੂਨ ਵੇਖੋ ਤੁਸੀਂ ਤੇ ਆਹ ਕਰੋ ਚੈੱਕ ਜੀ, ਠੀਕ ਆ। ਕੱਟੀ ਜਿਹੜਾ ਵੀਰ ਕੋਈ ਕਾਫੀ ਚੰਗੀ ਸੋਹਣੀ ਸਾਂਭ ਸੰਭਾਲ ਕਰ ਲੂਗਾ, ਤੁਸੀਂ ਜ਼ਰੂਰ ਹੱਥ ਪਾ ਲਿਓ। ਕੱਟੀ ਪੂਰੀ ਬਣਨ ਵਾਲੀ ਹੈ ਦੋਸਤੋ, ਝੋਟੀ ਚੰਗੀ ਬਣ ਜੂਗੀ। ਤੇ ਰੇਟ ਇਹਦਾ ਵੀ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਆਹ ਫੇਸ ਕੁਆਲਿਟੀ ਜੇ, ਮੂੰਹ ਮੱਥੇ ਤੋਂ ਵੇਖੋ, ਨਾਸਾਂ ਨੂਸਾਂ ਵੇਖੋ, ਬੱਗੀਆਂ ਨਾਸਾਂ, ਮੱਥਾ ਬੱਲਾ, ਸਿੰਗੀ ਸੁੰਗੀ ਬਿਲਕੁਲ ਤੁਹਾਡੇ ਸਾਹਮਣੇ ਆ। ਹਰਵੇਲ ਭਰਾ, ਕਿੰਨੇ ਕੁ ਦੇ ਵਿੱਚ ਦੇਣੀ ਫਿਰ?
ਇਹ ਸੰਧੂ ਸਾਹਿਬ ਆਪਾਂ ਲੈ ਦੇ ਇਹਦਾ ਜਿਹੜਾ ਸਾਢੇ ਬਾਰਾਂ ਹਜ਼ਾਰ ਦੀ।
ਸਾਢੇ ਬਾਰਾਂ ਦੀ, ਠੀਕ ਹੈ ਭਰਾ।
ਹਾਂਜੀ,
ਤੇ ਵਿੱਚੋਂ ਬਾਕੀ ਹਰ ਇੱਕ ਪਸ਼ੂ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਨ ਤਾਂ ਹੋ ਜੂ ਮੌਕੇ ਤੇ, ਹੈ ਨਾ?
ਹਾਂ, ਥੋੜਾ ਬਹੁਤ ਹੋਊਗਾ ਚਲੋ।
ਠੀਕ ਆ। ਤੇ ਨੰਬਰ ਹਰਵੇਲ ਵੀਰੇ ਆਪਣੇ ਜ਼ਰੂਰ ਸੰ ਕਰੀਏ ਸ਼ੇਅਰ ਭੈਣ ਭਰਾਵਾਂ ਨਾਲ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਜਿਹੜੇ ਅੱਜ ਤੁਹਾਨੂੰ ਦੋਸਤੋ ਚਾਰ ਦਿਖਾਤੇ ਆ, ਇੱਕ ਵੈੜ ਦਿਖਾਤੀ ਹੈ ਸੂਈ ਸਵਾਈ ਆ, ਬਾਕੀ ਪਸ਼ੂ ਆਲਮੋਸਟ ਜਿੰਨੇ ਵੀ ਸਾਰੇ ਸੂਈ ਸਵਾਈ, ਇੱਕ ਕੱਟੀ ਦਿਖਾਤੀ ਆ। ਰੇਟ ਭਾਅ ਪੜਤਾ ਵੀ ਤੁਹਾਨੂੰ ਬਿਲਕੁਲ ਜਾਇਜ਼ ਲੱਗਾ ਹੋਊਗਾ। ਘਰੇ ਪਹੁੰਚ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਦੋਸਤੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।